ਜੇ ਹਾਸੇ ਦੀ ਪਰਸੈਂਟੇਜ ਘੱਟ ਹੈ, ਭਾਵੇਂ ਦੁਨੀਆ ਦਾ ਜਿਹੜਾ ਮਰਜ਼ੀ ਬੋਰਨਵੀਟਾ ਪਿਲਾ ਦਿਓ।
ਸੋ ਨੈਚੁਰਲ ਸਾਇੰਸ ਨੇ ਹੀ ਮੈਨੂੰ ਜੀਵਨ ਦਿੱਤਾ। ਮੈਂ ਆਪਣੀ ਜਰਨੀ ਦੀ ਗੱਲ ਕਰਾਂ ਤਾਂ 16 ਸਾਲ ਪਹਿਲਾਂ ਮੈਂ ਖੁਦ ਅਸਥਮੈਟਿਕ ਪੇਸ਼ੈਂਟ ਸੀ।
ਮੈਨੂੰ ਥਾਇਰਾਇਡ ਦੀ ਪ੍ਰੋਬਲਮ ਸੀਗੀ, ਮੇਰੇ ਗਲੇ 'ਚ ਗੱਠ ਸੀਗੀ ਤੇ ਅੱਗੇ ਨਾਲੋਂ ਮੇਰਾ ਕਾਫੀ ਫਰਕ ਆ ਤੇ ਉਹਨਾਂ ਨੇ ਮੈਨੂੰ 1.5 ਮਹੀਨਾ ਹੋ ਗਿਆ ਇੱਥੋਂ ਮੈਨੂੰ ਮੈਡੀਸਨ ਖਾਂਦੇ ਨੂੰ।
ਜਦੋਂ ਮੇਰਾ ਰੋਗ ਨਿਕਲਿਆ ਤਾਂ ਫਿਰ ਮੈਨੂੰ ਫੇਥ ਆਇਆ ਕਿ ਇਹਦੇ ਬਾਰੇ ਤਾਂ ਲੋਕਾਂ ਨੂੰ ਦੱਸਣਾ ਚਾਹੀਦਾ।
ਪਤਾ ਹੈ ਕਿ ਸਾਡੇ ਘਰ ਨਿਯਮ ਹੈ, ਸ਼ਰਾਬ ਅਸੀਂ ਵੜਨ, ਬਸ ਆਹੀ ਤਾਂ ਸਮਝ ਚਾਹੀਦੀ ਸੀ। ਗੁਰੂ ਸਾਹਿਬ ਦਾ ਘੋੜੇ ਨੂੰ ਸਮਝ ਆ ਗਈ ਸੀ ਕਿ ਇਹ ਖੇਤ ਤੰਬਾਕੂ ਦਾ ਹੈ ਤੇ ਮੈਂ ਨਹੀਂ ਵੜਨਾ। ਉਹ ਘੋੜਾ ਸੀ, ਜਾਨਵਰ ਸੀ। ਅਸੀਂ ਗੁਰਦੁਆਰੇ ਸਾਹਿਬ ਦੇ ਵਿੱਚ ਅੱਜ ਵੀ ਦੇਗ ਬਣਾਉਂਦੇ ਹਾਂ, ਵਿੱਚ ਖੰਡ ਪਾਉਂਦੇ ਹਾਂ।
ਮੈਨੂੰ ਹਾਰਟ ਦੀ ਪ੍ਰੋਬਲਮ ਸੀ, ਮੈਂ ਪਹਿਲੀ ਵਾਰੀ ਨਹੀਂ ਆਈ, ਮੈਂ ਤਾਂ ਤਿੰਨ ਚਾਰ ਵਾਰੀ ਮਤਲਬ ਹੁਣ ਦਵਾਈ ਲੈਣ ਆ ਚੁੱਕੀ ਹਾਂ।
ਉਹਦਾ ਰਿਜ਼ਲਟ ਸਾਨੂੰ ਬਹੁਤ ਮਿਰੇਕਲ ਰਿਜ਼ਲਟ ਮਿਲੇ ਨੇ।
ਆਈ ਸਾਈਟ ਵੀ ਮੇਰੀ ਵੀਕ ਹੋ ਰਹੀ ਸੀ, ਯਾਨੀ ਕਿ ਫਿਜ਼ੀਕਲੀ ਮੈਂ ਫਿੱਟ ਨਹੀਂ ਸੀਗਾ, ਕਿਉਂਕਿ because of ਮੈਂ ਆਰਮੀ ਜੁਆਇਨ ਕਰਨੀ ਸੀਗੀ। ਜਿੰਨੀ ਐਕਸਰਸਾਈਜ਼ ਕਰਦੇ ਸੀ, ਉਹਦੇ ਨਾਲ ਕੀ ਹੁੰਦਾ ਸੀ, ਮੇਰੀ ਪਰਫਾਰਮੈਂਸ ਡਾਊਨ ਹੀ ਹੁੰਦੀ ਸੀ। ਜਿੰਨੀ ਜ਼ਿਆਦਾ ਐਕਸਰਸਾਈਜ਼ ਕਰਦਾ ਸੀ, ਜਿੰਨੀ ਰਨਿੰਗ ਕਰਦੇ ਸੀ, ਕਿਉਂਕਿ ਜੋ ਖਾਂਦਾ ਸੀ ਨਾ, ਖਾਧਾ ਪੀਤਾ ਲੱਗਦਾ ਨਹੀਂ ਸੀਗਾ। ਹੁਣ ਮਤਲਬ ਪ੍ਰੋਪਰ ਮੇਰਾ ਮਤਲਬ ਕਾਫੀ ਮੈਨੂੰ ਫਰਕ ਆ ਇੱਥੋਂ।
ਪ੍ਰੋਬਲਮ ਸੀਗੀ, ਬ੍ਰੈਸਟ 'ਚ ਗੱਠ ਸੀਗੀ ਮੇਰੇ, ਅਤੇ ਉਹਦੇ ਨਾਲ ਇਹ ਸੀਗਾ ਵੀ ਮੈਨੂੰ ਡਰ ਬੈਠ ਗਿਆ ਵੀ ਸ਼ਾਇਦ ਮੈਨੂੰ ਇਹ ਪ੍ਰੋਬਲਮ ਹੋ ਗਈ ਹੈ। ਪਰ ਜਦ ਮੈਂ ਇੱਥੇ ਆਈ, ਡਾਕਟਰ ਸਾਹਿਬ ਨਾਲ ਗੱਲ ਕੀਤੀ, ਬਹੁਤ ਚੰਗਾ ਲੱਗਿਆ, ਉਹਨਾਂ ਨੇ ਬਹੁਤ ਸਮਝਾਇਆ, ਉਹਦੇ ਨਾਲ ਹੀ ਕਾਫੀ ਮੈਨੂੰ ਫਰਕ ਪੈ ਗਿਆ ਅਤੇ ਹੁਣ ਮੈਂ ਦਵਾਈ ਲੈ ਰਹੀ ਹਾਂ ਅਤੇ ਮੈਨੂੰ ਕਾਫੀ ਇੰਪਰੂਵਮੈਂਟ ਹੈ।
ਮੈਡਮ, ਮੇਰੀ ਬੇਟੀ ਬਿਲਕੁਲ ਠੀਕ ਹੈ। ਮੇਰੀ ਬੇਟੀ ਨੂੰ ਸ਼ੂਗਰ ਘੱਟ ਜਾਂਦਾ ਸੀ ਤੇ ਇਹਦੇ ਵਾਲ ਬਿਲਕੁਲ ਹੀ ਲਹਿ ਗਏ ਸੀ ਤੇ ਇਹਨੂੰ CRP infection ਬਹੁਤ ਜ਼ਿਆਦਾ ਇਹਦੀ ਵੱਧਦੀ ਸੀ ਤੇ ਵਜਨ ਵੀ ਇਹਦਾ ਬਹੁਤ ਘਟਦਾ ਸੀ। ਡੇਲੀ ਇਹਦਾ 20 ਗ੍ਰਾਮ ਵਜਨ ਘਟਦਾ ਸੀ ਜੀ। ਬਹੁਤ ਜ਼ਿਆਦਾ ਕਮਜ਼ੋਰ ਸੀ ਇਹ ਤੇ ਹੁਣ ਬਿਲਕੁਲ ਠੀਕ ਆ।
ਹਾਂਜੀ, ਮੈਨੂੰ ਯੂਟਰਸ ਫਾਈਬਰੋਇਡ ਸੀਗੀ, ਬਾਕੀ ਕਣਕ ਤੋਂ, ਦੁੱਧ ਤੋਂ ਅਲਰਜੀ ਸੀਗੀ, ਉਹ ਇਹਨਾਂ ਨੇ ਬੰਦ ਕੀਤੀ ਆ ਤੇ ਮੈਡੀਸਨ ਦਿੱਤੀ ਇਹਨਾਂ ਨੇ ਮੈਨੂੰ ਤੇ ਮੈਨੂੰ 1.5 ਕੁ ਮਹੀਨੇ ਬਾਅਦ ਹੀ ਫਰਕ ਪੈਣਾ ਸ਼ੁਰੂ ਹੋ ਗਿਆ ਸੀਗਾ। ਹਾਂਜੀ, ਤੇ ਹੁਣ ਕਾਫੀ ਫਰਕ ਆ, ਅੱਜ ਮੈਂ ਰਿਪੋਰਟਸ ਵੀ ਕਰਵਾ ਕੇ ਆਈ ਹਾਂ।
ਲੋਕਾਂ 'ਚ ਇੱਕ ਹੋਪ, ਇੱਕ ਉਮੀਦ ਵਧੀ ਹੈ ਇਸ ਧਰਤੀ ਤੇ ਜਿੰਦਾ ਰਹਿਣ ਲਈ।
ਦੇਖੋ, ਇਹ ਚੀਜ਼ਾਂ ਤੋਂ ਦੂਰ ਜਾ ਰਹੇ ਆ ਬੱਚੇ, ਕਿਉਂਕਿ ਉਹ ਬਾਹਰ ਦਾ ਖਾਣਾ ਮੰਗਵਾ ਮੰਗਵਾ ਕੇ ਖਾਂਦੇ ਆ, ਛੋਟੇ ਬੱਚਿਆਂ ਨੂੰ ਵੀ ਦਿੰਦੇ ਆ ਤੇ ਪੇਰੈਂਟਸ ਕਹਿੰਦੇ ਨਾ, ਆਪ ਹੀ ਜਦ ਨਹੀਂ ਠੀਕ ਖਾ ਰਹੇ ਤੇ ਪੇਰੈਂਟਸ ਨੂੰ ਪਹਿਲਾਂ ਰੁਕਣਾ ਪਏਗਾ।
ਅਸੀਂ ਕੋਈ 500 ਸਾਲ ਪੁਰਾਣੀ ਤਾਂ ਗੱਲ ਹੀ ਨਹੀਂ ਕਰ ਰਹੇ, ਸਿਰਫ ਇੱਕ ਹੀ ਪੀੜ੍ਹੀ ਨੇ ਪਲਟਾ ਮਾਰਿਆ ਤੇ ਉਮਰ ਅੱਧੀ ਰਹਿ ਗਈ ਹੈ। ਤਾਂ ਉਹਦੇ ਪਿੱਛੇ ਕਿਤੇ ਨਾ ਕਿਤੇ ਸਾਡੀਆਂ ਮੂਰਖਤਾਵਾਂ ਨੇ।
ਘਰੇ ਮਾਪੇ ਕਹਿੰਦੇ ਹੁੰਦੇ ਨੇ ਦੁੱਧ ਦਹੀਂ ਖਾਓ ਹਨਾ, ਜੇ ਤਾਕਤਵਰ ਸਰੀਰ ਬਣਾਉਣਾ, ਤਗੜੇ ਹੋਣਾ, ਪਰ ਤੁਸੀਂ ਕਹਿੰਦੇ ਹੋ ਕਿ ਦੁੱਧ ਦਹੀਂ ਤੋਂ ਦੂਰ ਹਟੋ।
ਠੀਕ ਹੈ, ਜੇ ਤੁਸੀਂ ਦੁੱਧ ਪੀਣ ਦਾ ਸ਼ੌਂਕ ਰੱਖਦੇ ਹੋ ਤਾਂ ਪਹਿਲਾਂ ਪਸ਼ੂ ਪਾਲਣ ਦਾ ਸ਼ੌਂਕ ਰੱਖੋ। ਖਾਲੀ ਤੁਸੀਂ ਕਹੋ ਕਿ ਸਵੇਰੇ 6 ਵਜੇ ਉੱਠੇ, ਗਿੱਡਾ ਸਾਫ਼ ਕਰਦੇ ਕਰਦੇ ਦੁੱਧ ਦੀ ਦੁੱਧ ਪਵਾ ਲੋਗੇ ਤੇ ਤੁਸੀਂ ਕਹੋ ਮੈਂ 100 ਸਾਲ ਚੱਲ ਜਾਊਂਗਾ, ਝੂਠ ਹੈ। ਪਹਿਲਾਂ ਸਿਆਣੇ ਸਾਡੇ ਦੁੱਧ ਵੇਚਦੇ ਨਹੀਂ ਹੁੰਦੇ ਸੀ। ਉਹਨਾਂ ਪਿੱਛੇ ਉਹਨਾਂ ਦਾ ਤੁਸੀਂ ਜੇ ਥਾਟ ਪ੍ਰੋਸੈਸ ਸਮਝੋਗੇ ਨਾ ਤੇ ਫਿਰ ਤੁਸੀਂ ਸਲੂਟ ਕਰੋਗੇ। ਉਹਨਾਂ ਦਾ ਪਿੱਛੇ ਥਾਟ ਪ੍ਰੋਸੈਸ ਇਹੀ ਸੀ ਕਿ ਜਿੱਦਣ ਦੁੱਧ ਵਿਕਣ ਲੱਗ ਪਿਆ, ਇਹਦੀ ਕੁਆਲਿਟੀ ਡਾਊਨ ਹੋ ਜਾਣੀ ਆ, ਕਿਉਂਕਿ ਵਪਾਰੀ ਨੇ ਮਾਰਜਨ ਵੱਲ ਜਾਣਾ।
ਤੇ ਕੰਮ ਕਾਰ ਜ਼ਿਆਦਾ ਸੀ, ਕਿਤੇ ਥੱਲੇ ਪਿੰਜਣੀ ਨੂੰ ਖਿੱਚ ਜਿਹੀ ਪਈ ਸੀ ਤੇ ਮੈਂ ਕਿਹਾ ਯਾਰ ਮੇਰਾ ਵੀ ਚੈੱਕ ਕਰ ਦਿਓ ਅੱਜ ਕੀ ਹੈ। ਤੇ ਆਹ ਹੁਣ ਮਸ਼ੀਨ ਕਰੰਟ ਜਿਹਾ ਮਾਰ ਰਹੀ। ਮੈਂ ਪੁੱਛਿਆ ਵੀ ਕਰੰਟ ਨਾ ਲਵਾ ਦਿਓ ਭਰਾਵਾ, ਕਹਿੰਦੇ ਨਹੀਂ ਜੀ, ਇਹ ਥੈਰੇਪੀ ਆ, ਟਰੀਟਮੈਂਟ ਆ। ਹੁਣ ਮੈਂ ਇੱਥੇ ਦਲੀਆ ਖਾ ਕੇ ਹਟਿਆ, ਇੰਗਲਿਸ਼ 'ਚ ਪਤਾ ਨਹੀਂ ਇਹਨੇ ਕੀ ਕਿਹਾ ਇਹਨੂੰ, ਮਿਲਟਸ, ਹਾਂ, ਮਿਲਟਸ ਕਿਹਾ, ਮੈਂ ਖਾਧਾ, ਮੈਂ ਕਹਿੰਦਾ ਵੀ ਟੇਸਟ ਵੀ ਲਾਜਵਾਬ ਹੈ। ਇਹਨਾਂ ਦਾ ਇੱਕ ਕਾੜਾ ਪੀਤਾ, ਉਹ ਹਲਕੀ ਜਿਹੀ ਕਿਤੇ ਜਾੜ ਦੇ ਵਿੱਚ ਵੀ ਦਰਦ ਸੀਗੀ, ਉਹ ਮੈਂ ਦੋ ਵਾਰੀ ਭਰ ਕੇ ਐਂ ਕਰਿਆ ਤਾਂ ਉਹ ਗਾਇਬ ਹੋ ਗਈ ਦਰਦ। ਇਹਦਾ ਮਤਲਬ ਉਹਦੇ ਵਿੱਚ ਕੋਈ ਜਾਨ ਹੈ ਨਾ। ਇਸ ਲਈ ਕੁਦਰਤੀ ਚੀਜ਼ਾਂ ਦਾ ਉਪਯੋਗ ਇਹ ਜਿਹੇ ਡਾਕਟਰ ਭੁੱਲਰ ਵਰਗੇ ਸਿਆਣੇ ਦੱਸੇ ਹੋਏ ਡਾਕਟਰਾਂ ਦਾ, ਜਿਨ੍ਹਾਂ ਨੇ ਕੋਰਸ ਕਰੇ ਹੋਏ ਨੇ, ਉਹਨਾਂ ਦੇ ਦੱਸੇ ਮੁਤਾਬਕ ਜੇ ਕਰੀਏ ਤਾਂ ਮੈਂ ਸਮਝਦਾ ਵੀ ਦਵਾਈਆਂ ਤੋਂ ਅਸੀਂ ਬਚ ਸਕਾਂਗੇ। ਜਿਵੇਂ ਆਪਾਂ ਕਹਿੰਦੇ ਨਾ ਵੀ apple a day keep the doctor away, doctor ਤੋਂ ਜੇ ਦੂਰ ਰਹਿਣਾ, ਰੋਜ਼ ਇੱਕ ਸੇਬ ਖਾਓ।
ਸੋ ਪੂਰੇ ਪੰਜਾਬ 'ਚ ਵੈਲਬੀਇੰਗ ਹੈਲਥ ਆਰਗੇਨਾਈਜੇਸ਼ਨ ਦੇ ਰਿਸਰਚ ਸੈਂਟਰ ਹੈ, ਜਿਹਦੇ ਵਿੱਚ ਅਸੀਂ ਨਵੇਂ ਯੂਥ ਨੂੰ ਵੀ ਓਪਰਚੁਨਿਟੀ ਦੇ ਰਹੇ ਹਾਂ, ਉਹਨਾਂ ਨੂੰ ਐਜੂਕੇਟ ਕਰ ਰਹੇ ਹਾਂ, ਡਿਪਲੋਮਾ ਕਰਵਾ ਰਹੇ ਹਾਂ। Then ਫਿਰ ਸਾਡੇ ਹੀ ਰਿਸਰਚ ਸੈਂਟਰ ਹੈ ਜੋ ਉਹਨਾਂ ਦੀ ਪਲੇਸਮੈਂਟ ਹੈ, ਉਹ ਅੱਛਾ ਅਰਨਿੰਗ ਵੀ ਲੈ ਰਹੇ ਆ, ਸੇਵਾ ਵੀ ਕਰ ਰਹੇ ਆ। ਮੈਂ ਤਾਂ ਸੁਬਾਹ ਦਾ ਇਸ ਪ੍ਰੋਗਰਾਮ 'ਚ ਹੈ, ਪੂਰੀ ਡਾਕਟਰ ਟੀਮ ਸੇਵਾ ਨਿਭਾ ਰਹੀ ਹੈ ਅੰਦਰ, ਠੀਕ ਹੈ। ਤਾਂ ਹੀ ਹੈ ਕਿ ਅਸੀਂ ਯੂਥ ਨੂੰ ਇੱਧਰ ਨੂੰ ਲੈ ਕੇ ਆ ਰਹੇ ਹਾਂ। ਤਾਂ ਇਹ ਬਹੁਤ ਵਧੀਆ ਸਾਡੇ ਲਈ ਇੱਕ ਸਾਨੂੰ ਹੌਸਲਾ ਮਿਲਦਾ ਇਹਨਾਂ ਚੀਜ਼ਾਂ ਨੂੰ ਦੇਖ ਕੇ।